ਤੜਕੇ ਉੱਠ ਕੇ ਚਾਹ ਬਣਾਈ, ਚਾਹ ਬਣਾਈ, ਕੱਪ 'ਚ ਪਾਈ, ਉੱਤੋਂ ਆ ਗਈ ਸੱਸ, ਕਹਿੰਦੀ ਮੈਨੂੰ ਦੇ ਦੇ, ਮਾੜਾ ਪੈ ਗਿਆ ਚੱਸ, ਕਹਿੰਦੀ ਮੈਨੂੰ ਦੇ ਦੇ, ਮਾੜਾ ਪੈ ਗਿਆ ਚੱਸ। ਤੜਕੇ ਉੱਠ ਕੇ ਚਾਹ ਬਣਾਈ, ਚਾਹ ਬਣਾਈ, ਕੱਪ 'ਚ ਪਾਈ, ਉੱਤੋਂ ਆ ਗਿਆ ਸਹੁਰਾ, ਕਹਿੰਦਾ ਮੈਨੂੰ ਬਾਹਲੀ, ਬਾਕੀਆਂ ਨੂੰ ਥੋੜ੍ਹਾ ਥੋੜ੍ਹਾ, ਕਹਿੰਦਾ ਮੈਨੂੰ ਬਾਹਲੀ, ਬਾਕੀਆਂ ਨੂੰ ਥੋੜ੍ਹਾ ਥੋੜ੍ਹਾ। ਤੜਕੇ ਉੱਠ ਕੇ ਚਾਹ ਬਣਾਈ, ਚਾਹ ਬਣਾਈ, ਕੱਪ 'ਚ ਪਾਈ, ਉੱਤੋਂ ਆ ਗਿਆ ਜੇਠ, ਕਹਿੰਦਾ ਮੈਨੂੰ ਦੇ ਦੇ, ਐਵੇਂ ਨਾ ਟੇਢਾ ਟੇਢਾ ਵੇਖ, ਕਹਿੰਦਾ ਮੈਨੂੰ ਦੇ ਦੇ, ਐਵੇਂ ਨਾ ਟੇਢਾ ਟੇਢਾ ਵੇਖ। ਤੜਕੇ ਉੱਠ ਕੇ ਚਾਹ ਬਣਾਈ, ਚਾਹ ਬਣਾਈ, ਕੱਪ 'ਚ ਪਾਈ, ਉੱਤੋਂ ਆ ਗਿਆ ਦਿਓਰ, ਕਹਿੰਦਾ ਮੈਨੂੰ ਦੇ ਦੇ, ਤੂੰ ਬਣਾ ਲੈ ਭਾਬੀ ਹੋਰ, ਕਹਿੰਦਾ ਮੈਨੂੰ ਦੇ ਦੇ, ਤੂੰ ਬਣਾ ਲੈ ਭਾਬੀ ਹੋਰ। ਤੜਕੇ ਉੱਠ ਕੇ ਚਾਹ ਬਣਾਈ, ਚਾਹ ਬਣਾਈ, ਕੱਪ 'ਚ ਪਾਈ, ਉੱਤੋਂ ਆ ਗਈ ਨਨਾਣ, ਕਹਿੰਦੀ ਮੈਨੂੰ ਦੇ ਦੇ, ਮੈਂ ਬੜੀ ਪਰੇਸ਼ਾਨ, ਕਹਿੰਦੀ ਮੈਨੂੰ ਦੇ ਦੇ, ਮੈਂ ਬੜੀ ਪਰੇਸ਼ਾਨ, ਕਹਿੰਦੀ ਮੈਨੂੰ ਦੇ ਦੇ, ਮੈਂ ਬੜੀ ਪਰੇਸ਼ਾਨ।